ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੋ ਰਿਹਾ ਜੀ 4:30 ਵਜੇ ਦਾ। ਇੱਧਰ ਆਪਾਂ ਲਾ ਰਹੇ ਹਾਂ ਗੰਢੇ ਅੱਜ। ਹਾਂਜੀ, ਨਵੇਂ ਬੂਟ ਨਹੀਂ ਪਾ ਕੇ ਆਉਣੇ ਤੇ ਦੂਜੇ ਪਾ ਕੇ ਆਉਂਦੇ ਸੀ।
ਕਿਉਂ ਕਿਉਂ
ਟੋਪੀ ਟੋਪੀ ਲੈ ਕੇ ਆਉਣੀ ਸੀ।
ਨਾ ਤੂੰ ਕਿਉਂ ਕਹਿੰਦੀ ਤੀ?
ਕਿਵੇਂ?
ਮੈंने ਕਿਹੜਾ ਕੱਲ ਨੂੰ ਲੈ ਕੇ ਜਾਣੇ ਨੇ।
ਕਿਉਂ?
ਮੈਡਮ ਨੇ ਕਹਤਾ
ਕੀ ਕਹਤਾ ਤੀ?
ਵੀ ਕੱਲ ਨੂੰ ਨਹੀਂ ਲੈ ਕੇ ਆਉਣੇ।
ਵੀ ਇਹ ਨਹੀਂ ਪਾ ਕੇ ਆਉਣੇ ਹੈਂ।
ਕੱਲ੍ਹ ਨੂੰ ਤਾਂ ਚਿੱਟੇ ਪਾ ਕੇ ਆਉਣੇ ਨੇ।
ਫਿਰ ਉਹ ਇਹ ਚ ਕਾਹਤੋਂ ਪਾਈ ਫਿਰਦਾ, ਸਾਰੇ ਲਪੇਟੇਗਾ।
ਨਹੀਂ, ਫਿਰ ਕੱਲ੍ਹ ਨੂੰ ਤਾਂ ਚਿੱਟੇ ਪਾ ਕੇ ਆਉਣੇ ਨੇ।
ਵੀ ਊਂ ਵੀ ਨਹੀਂ ਪਾਉਣੇ ਕਹਿੰਦੀ, ਉਹ ਤਾਂ 2 ਦਿਨ ਪਾਉਣ ਦੇ ਤੇ ਬਹੁਤ ਆ।
ਹੈਂ ਹੈਗਾ ਵਾ। ਇਹ ਨਵੇਂ ਦੇ ਚਾਅ ਚ ਲੈ ਗਿਆ, ਮੈਨੂੰ ਤਾਂ ਪਤਾ ਤੀ ਵੀ ਇਹ ਪੀਤੇ ਵਾਲੇ ਬੂਟ ਲੱਗਣਗੇ, ਇਹ ਥੋੜੀ ਲੱਗਣਗੇ। ਪਾ ਕੇ ਲੱਗੇ।
ਜੇ ਇਹੀ ਕਾਲੇ ਫੀਤਿਆਂ ਵਾਲੇ ਹੁੰਦੇ ਫੇਰ ਚੱਲ ਜਾਂਦਾ।
ਹਾਂ,
ਚਲੋ ਇਹੀ ਲਾਉਣਾ ਨੂੰ।
ਗੰਢੇ ਲਵਾਊਗਾ ਏਕਮ। ਆ ਨਵੀਂ ਬਣਾਈ ਏ ਹਨਾ ਖੁਰਪੀ।
ਗੰਡੇ ਲਾਉਣ ਓਏ ਖੰਡਿਆ ਨਾ ਦਈ ਬੱਪੂ, ਉਹ ਇੰਨੀ ਬਹੁਤ ਆ, ਉਹ ਲੈ ਲੈ ਥੋੜੀ। ਹਾਂ, ਬੰਦਾ ਨਿਕਲ ਜਾ ਬਹੁਤ ਕਿੰਨੀ ਚੱਕ ਲਈ।
ਆਓ ਕਿੱਡਾ ਕੁ ਮੈਂ ਕਿੱਡੀ ਕੁ ਪਾਉ।
ਇਹ ਵੱਡੇ ਵੱਡੇ ਕੰਮ ਕਰਦਾ।
ਮੈਂ ਵੀ ਉਹ ਤਾਂ ਵੱਡੇ ਵੱਡੇ ਕੰਮ ਕਰਨ ਲੱਗ ਗਿਆ।
ਹੋਰ ਏਕਮ ਵੱਡੇ ਵੱਡੇ ਕੰਮ ਕਰਨ ਲੱਗ ਗਿਆ। ਦੇਖੋ ਗੰਢੇ ਲਾਊਗਾ ਹੁਣ, ਸਿੱਖਦਾ ਵਿਚਾਰਾ।
ਓਏ ਆਉਰੇ ਪੈ ਜਾ ਹੁਣ ਲੂਬੜਾ, ਹੋਰ ਕੀ ਕਹਾਂ ਇਹਨੂੰ।
ਐਵੇਂ ਨਹੀਂ ਲਾ ਸਮਾਰ ਕੇ ਬਈ। ਹਾਏ, ਬਰੀਕ ਵਾਲੀ ਹੈ ਬਹੁਤ ਹਨਾ।
ਵਧੀਆ ਵੀ ਥਾਂ ਵੱਧ ਲਵਾ ਦੂ।
ਹੋ ਜੇ ਤਾਂ ਲੋਟ। ਐਵੇਂ ਨਹੀਂ ਕੰਮ, ਜਿਵੇਂ ਡੈਡੀ ਰੱਖਦਾ ਐਵੇਂ ਰੱਖੀ ਚੱਲ, ਉੱਤੇ ਮਿੱਟੀ ਪਾਉਣੀ ਆ ਬਸ। ਇਹਨੂੰ ਸਿਖਾ ਦਿਓ ਮਾੜਾ ਜਿਹਾ।
ਬਸ ਸਿੱਖ ਗਿਆ।
ਸਿੱਖ ਗਿਆ ਮੈਂ, ਸਿੱਖ ਗਿਆ।
ਸਿੱਖ ਗਿਆ।
ਆਹ ਫੜ,
ਅੰਬ ਲਾਇਆ ਪਹਿਲਾਂ ਤਾਂ ਇਹਨੇ ਪੱਟਤਾ।
ਮੈਨੂੰ ਨਹੀਂ ਪਤਾ।
ਇਹੀ ਪੱਟਿਆ ਨੇ, ਇਹੀ ਲਾਇਆ।
ਹਾਂ, ਦੁਬਾਰੇ ਇਹਨੇ ਇੱਥੇ ਹੀ ਲਾਤਾ।
ਇਹੀ ਪੱਟਿਆ ਲਾਇਆ ਲਾਇਆ ਪਾਇਆ ਲਾਇਆ ਪਾਇਆ।
ਕਾਹਤੋਂ ਵੀ
ਆ ਗਈ।
ਦੋਵੇਂ ਪਿਓ ਪੁੱਤਾਂ ਨੇ ਲਾਏ ਗੰਢੇ ਅੱਜ।
ਉਹ ਨਿਕਲ ਗਿਆ।
ਦੇਖੋ ਜ਼ੋਰੋਂ ਮੈਂ ਕੰਮ ਚੱਲ ਰਿਹਾ ਹੈ। ਸਕੂਲੋਂ ਆ ਕੇ ਐਂ ਕੰਮ ਕਰਦੇ ਨੇ ਫਿਰ। ਇਹ ਕੰਮ ਏਕਮ ਨੂੰ ਐਂ ਕੰਮ ਕਰਾਉਣਾ ਚਾਹੀਦਾ ਹੈ ਨਾ।
ਇਹ ਕੰਮ ਤਾਂ ਕਰਦਾ ਕੰਮ ਐ
6 ਹੋ ਗਏ, 6
ਏਕਮ ਯਾਦ ਰੱਖਦਾ ਵੀ ਮੈਂ ਆਹ ਕਰਿਆ।
7 7 ਹੋ ਗਏ, 7।
ਇੱਕ ਪਤਾ ਨਹੀਂ ਇਹਨੇ ਪਹਿਲਾਂ ਕੀ ਲਾਇਆ। ਏਕਮ ਨੇ ਮੂਲੀਆਂ ਲਾਈਆਂ ਤੇ ਨਾ ਏਕਮ।
ਮੂਲੀਆਂ
ਹਾਂ, ਮੂਲੀਆਂ ਲਾਈਆਂ ਤੇ ਤਾਂ ਪਹਿਲਾਂ, ਉਹ ਵੀ ਹੋ ਗਈਆਂ ਤੀਆਂ। ਹੋ ਤਾਂ ਜਾਂਦੀ ਇਹਦੇ ਹੱਥ ਦੀ ਚੀਜ਼ ਲੱਗੀ ਹੋਈ।
ਹੋਣ ਨੂੰ ਕੀ ਹੈਗਾ, ਹੋਊਗੀ ਚੀਜ਼ ਤਾਂ।
ਇੱਕ ਪਤਾ ਨਹੀਂ ਇਹਨੇ ਪਰਾਂ ਕੀ ਲਾਇਆ ਤੀ।
ਲੱਗਦਾ ਕਵੀ ਬੱਲੇ ਬੱਲੇ ਕਰਾਊਗਾ ਬਾਬਾ।
ਹਰ ਧੁੱਪ ਕੱਢ ਲਈ ਇੰਨੀ ਸੋਹਣੀ ਰੱਬ ਨੇ। ਸਾਰੇ ਕੱਪੜੇ ਧੋਤੇ ਤੇ ਸਾਰੇ ਕੱਪੜੇ ਸੁੱਕ ਵੀ ਗਏ।
ਮੰਮੀ, ਹੱਡੀ ਹੱਡੀ ਇਹਦੀ ਤਾਂ ਹੱਡੀ ਹੱਡੀ ਨਿਕਲ ਗਈ ਉਹਦੀ।
ਪਤਾ ਨਹੀਂ ਕਹੀ ਜੀ ਪੌਦਾ ਕਾਮਯਾਬ ਹੋਊ ਕਿ ਨਾ, ਬਰੀਕ ਜੀ ਵਾਲੀ ਹੈ।
ਬਰੀਕ ਵੱਧਦਾ।
ਹੋਰ ਉਹ ਗੰਢਿਆਂ ਵਾਲੀ ਬਹੁਤ ਵਧੀਆ ਤੀ ਹਨਾ, ਉਹ ਤਾਂ ਹੋ ਗਏ ਸਾਰੇ।
ਬਸ ਹੋ ਗਿਆ ਮੇਰਾ, ਹੋ ਗਿਆ ਕੰਮ, ਹੋ ਗਿਆ ਕੰਮ ਅੱਗੇ। ਇੰਨੀਆਂ ਪੌਦਾ ਲਾ।
ਲੈ ਨਿੱਕੇ ਨਿੱਕੇ ਹੱਥਾਂ ਜਿਹਾਂ ਨਾਲ ਮਿੱਟੀ ਪਾਉਂਦਾ,
ਬਸ।
ਦੇਖੀ ਕਿਵੇਂ ਜਿਹਾ ਲੱਗਦਾ।
ਇੱਕ ਹੋਰ ਲਾਈਨ।
ਮੈਂ ਲਵੇ ਧਰ ਕੇ ਆਈ ਆ ਤੇਰੇ ਨਾਲ ਟੋਪੀ। ਮੈਂ ਕਿਹਾ ਟੋਪੀ ਲੈ ਕੇ ਆਈ।
ਨਾ ਤੈਨੇ ਕਦੋਂ ਧਰੀ ਆ?
ਤੂੰ ਮੇਰੇ ਟੀਵੀ 'ਚ ਧਿਆਨ ਤੀ, ਮੇਰੇ 'ਚ ਤਾਂ ਧਿਆਨ ਹੀ ਨਹੀਂ ਕਰਿਆ ਤੈਂ ਗੱਲ 'ਚ।
ਕਰੀ।
ਟੋਪੀ ਲੈ ਕੇ ਆਉਣੀ ਮੈਂ ਨਾ ਤੇਰੀ ਨੇ ਗੋਹਾ ਸਿੱਟ ਕੇ ਨਾ।
ਆਹ ਪੂਰਾ ਚੱਕ ਲੂੰਗਾ ਮੈਂ, ਆਹ ਪੂਰਾ ਚੱਕ ਲਾ ਮੰਮੀ, ਡਿੱਗ ਗਿਆ।
ਕੋਈ ਨਾ।
ਹੋ ਜਾ ਪਰੇ। ਬੀਬੀ ਨੂੰ ਨਹੀਂ ਦਿਖਾਏ ਵੀ ਕਾਮਯਾਬ ਨੇ ਕਿ ਨਾ।
ਕਿਹੜੇ?
ਆਹ ਜਿਹੜੇ ਲਾ ਰਹੇ ਆ। ਫਿਰ ਬਾਅਦ ਚ ਨੁਸਖਾ ਕੱਢੇ ਦਾ ਫਾਇਦਾ ਨਹੀਂ।
ਅੱਛਾ। ਫਿਰ ਨੁਕਸ ਕੱਢਣਗੇ। ਬੀਬੀ ਨੂੰ ਬਾਜ ਮਾਰ ਦੇ।
ਹੂੰ।
ਮੈਨੂੰ ਕਾਹਤੋਂ ਇਹ ਕੰਮ ਕਰਦਾ?
ਚੱਕਾ ਪੂਰਾ।
ਬੀਬੀ ਨੂੰ ਬਾਜ ਮਾਰ ਦੇ ਕੰਮ।
ਕਿਉਂ ਬੀਬੀ ਨੂੰ ਕਿਉਂ ਆਵਾਜ਼ ਮਾਰਨੀ?
ਉਹ ਦੇਖੂਗੀ ਵੀ ਸਹੀ ਬਣਾ ਰਹੇ ਹੋ ਤੁਸੀਂ, ਗੰਢੇ ਲਾ ਰਹੇ ਹੋ ਕਿ ਗਲਤ ਲਾ ਰਹੇ ਹੋ। ਉਹ ਛੱਡੋ, ਇੱਧਰ ਦੇਖ।
ਇੱਕ ਗੁੱਛਾ ਉਰੇ, ਓਏ ਗੁੱਛਾ ਡਿੱਗ ਗਿਆ।
ਠੇਬੇ ਖਾਂਦਾ ਹੁੰਦਾ ਇਹ।
ਚੱਕ ਲਾ ਆਹ ਨੀਲੇ ਦੇ ਵੀ ਨਹੀਂ ਮਿਲਦੀ
ਦੇਖੀ ਠੇਬੇ ਖਾਂਦਾ ਹੁੰਦਾ ਇਹ।
ਹੂੰ।
ਲੀਲਾ ਮਾਂ ਠੇਬੇ ਖਾਂਦਾ ਹੁੰਦਾ।
ਜ਼ਿਆਦਾ ਰੱਜਿਆ ਫਿਰਦਾ ਉਹ। ਤੂੰ ਪਤਾ ਕੀ ਕਰਨ ਲੱਗ ਗਿਆ?
ਕੀ?
ਤੂੰ ਬੱਟ ਲਵੋ ਥੋਂ ਛੱਡਣ ਲੱਗ ਗਿਆ ਸੀ ਇੱਧਰੋਂ ਲੈ ਕੇ। ਇਹਦੇ ਜੱਟ ਚ ਕਦੋਂ ਲਾਉਂਦਾ? ਉਰੇ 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 ਗੰਢਾ ਧਰ। ਉਰੇ ਧਰ। ਇਹ ਚ ਵੀ ਧਰ। ਚਲ।
ਮਿੱਟੀ ਪੈ ਗਈ, ਮਿੱਟੀ ਪਾਣੀ ਰੱਖੀ।
ਪੱਤੇ ਸਾਰੇ ਝੜ ਗਏ ਨਿੰਬੂਆਂ ਦੇ ਹਨਾ?
ਹੂੰ।
ਪੱਤੇ ਝੜ ਗਏ, ਨਿੰਬੂ ਨਿੰਬੂ ਜੇ ਰਹਿ ਗਏ ਹੁਣ ਤਾਂ।
ਚੜ ਗਈ।
ਮੈਂ ਸਾਨੂੰ ਪਾਣੀ ਪਿਆ ਤਾ।
ਹੋਰ
ਜਿਵੇਂ ਸੰਘਣੇ ਕਹਿੰਦੀ ਤੀ ਉਵੇਂ ਹੀ ਲਾਤੇ।
ਅੱਛਾ, ਚੱਲ।
ਕਰ ਲਾ ਜੀ ਪੂਰਾ ਤੂੰ ਸੰਘਣੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦੇ। ਉਹ ਦੇਖੋ ਸਿੱਧੇ ਨਹੀਂ ਲੱਗਦੇ ਆਪਾਂ ਨੂੰ।
ਨਹੀਂ, ਇਹ ਗੰਢੇ ਦੇਖੀਂ ਤੂੰ ਹੁੰਦੇ ਹੋਏ। ਉਹ ਮੇਰੇ ਹਿਸਾਬ ਨਾਲ ਲੱਗੇ ਹੋਏ ਨੇ, ਤੇਰੇ ਹਿਸਾਬ ਦੇ।
ਕਹਿੰਦੇ ਪੌਦ ਵੀ ਬਰੀਕ ਹੈ।
ਬਹੁਤ ਬਰੀਕ ਹੈ।
ਮਤਲਬ ਵੀ ਵੱਧਦੇ ਨਹੀਂ ਗੰਢੇ।
ਨਾ, ਫਰਕ ਹੁੰਦਾ। ਕੋਈ ਡਾਲ ਮਰ ਵੀ ਜਾਂਦਾ ਵਿੱਚ।
ਕਿੰਨੇ ਕੁ ਮਰ ਜਾਣਗੇ? ਲਾਉਂਦੇ, ਇਹਨੂੰ ਹੋਰ ਕਿਤੇ ਲਾ ਦਾਂਗੇ। ਤਾਂ ਬਰੀਕ ਹੀ ਬੜੀ।
ਦੇ ਦਿੰਦੇ ਨੇ। ਇੱਕ ਕਿਆਰੀ ਹੋਰ ਲੱਗ ਜੂ। ਪੌਦ ਤਾਂ ਵਾਧੂ ਹੈ।
ਲੱਗ ਤਾਂ ਜਾਊ, ਸੁਨੇਹਾ ਆ ਗਿਆ।
ਕਾਹਦਾ?
ਉਧਰੋਂ ਸੱਤੇ ਦਾ ਸੁਨੇਹਾ।
ਸਿੱਧਾ ਤੇਰੇ ਨਿਸ਼ਾਨਾ ਮਾਰਦਾ।
ਤੂੰ ਅੱਧ ਵਿਚਾਲੇ ਛੱਡ ਗਿਆ ਮੇਰਾ ਕੰਮ।
ਹਾਂ, ਡੈਡੀ ਨੇ ਇੰਨੇ ਗੰਢੇ ਲਾਏ ਨੇ, ਤੈਂ ਦੇਖ ਲੈ ਕਿੰਨੇ ਕੁ ਲਾਏ।
ਭੱਜ ਗਿਆ।
ਤੂੰ ਭੱਜ ਗਿਆ ਤੀ।
ਕੰਮ ਚੋਰ ਆ ਯਾਰ ਤੂੰ ਤਾਂ।
ਆਹ ਤੈਨੂੰ ਲਾਉਣੇ ਪੈਣਗੇ ਇੱਧਰ ਹੁਣ।
ਜਿਹੜੇ ਬਚ ਗਏ ਆਪੇ ਲਾਊਗਾ।
ਹਾਂ। ਕਿਉਂ?
ਮੈਂ ਨਹੀਂ ਲਾਉਂਦਾ।
ਤੈਨੂੰ ਲਾਉਣੇ ਪੈਣਗੇ। ਨਾ ਬਈ ਨਾ।
ਮੈਂ ਤਾਂ ਉਰੀ ਬੈਠ।
ਇਹ ਗੱਲ ਨਹੀਂ ਬਣਦੀ।
ਮੈਂ ਤਾਂ ਇਹ ਕਹਿੰਦਾ ਸੀ, ਮੈਂ ਤਾਂ ਉਰੀ ਬੈਠ ਜਾਂਦਾ।
ਹਾਂ।
ਕੰਮ ਨਹੀਂ ਕਰਨਾ ਪਊਗਾ, ਵਧੀਆ।
ਹੋਰ ਕੰਮ ਨਹੀਂ ਕਰਨਾ ਪਊਗਾ, ਕੰਮ ਤਾਂ ਕਰਨਾ ਹੀ ਪਊ। ਇਹ ਤਾਂ ਕੁਛ ਵੀ ਨਹੀਂ। ਦੇਖੀ ਇਹ ਤੋਂ ਕਿਵੇਂ ਆ ਲੈਂਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਕਿ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਲਾਈਕ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹੈਂ?
ਉਹ ਟੌਫੀ ਨਹੀਂ ਹੈਗੀ ਜਿਹੜੀ ਆਪਾਂ ਪਹਿਲੇ ਖਾਂਦੇ ਹੁੰਦੇ ਸੀ, ਉਹ ਟੌਫੀ ਨਹੀਂ ਹੈਗੀ, ਦੂਸਰੀ ਟੌਫੀ ਇਹ।
ਕੀ ਤੋਂ ਲੈਤੀ ਹੈ? ਕੀ ਤੋਂ ਲੈਤੀ ਹੈ?
ਬਾਪੂ।
ਦੇਖਾਂ।
ਬਾਪੂ ਤੋਂ।
ਹਾਏ, ਇਹ ਕੀ ਹੈ?
ਚਾਕਲੇਟ, ਚਾਕਲੇਟ।
ਆਹੋ, ਇੱਥੇ ਲਈ ਤਾਂ ਖੜਿਆ ਸੀ ਉਦੋਂ, ਮੈਂ ਪਤਾ ਨਹੀਂ ਕੀ ਹੈ ਮਤਲਬ ਜੀ।
ਕੌਣ?
ਓਏ ਬੱਲੂ ਬੁੱਲੂ ਨਹੀਂ।
ਅੱਛਾ।
ਉਹ ਇਹ ਦਿਸਿਆ ਨਹੀਂ ਹੋਣਾ ਕਿਤੇ।
ਦੇਖਾਂ।
ਇੱਕ ਮੈਂ ਐਡੀ ਉਹ ਰੱਖੀ ਸੀ, ਉਹ ਵੀ ਲੈ ਗਿਆ ਮੇਰੇ ਕੋਈ।
ਕੀ?
ਉਹ ਰਿੱਕੂ।
ਇੱਧਰ ਝਾਕ ਮੇਰੇ ਕਣੀ, ਦਿਖਾ ਮੈਨੂੰ।
ਵਾਲੀ।
ਆ ਤਾਂ ਲੈਣੀ ਤੀ ਇਹਨੇ ਅੱਧੀ।
ਮੈਂ ਕਿਹਾ ਚਲ ਕਿਸੇ ਜਵਾਕ ਨੂੰ ਦਿਖਾ ਦਾਂਗੇ ਵੀ ਇੰਨੇ ਹੀ ਹੁੰਦੇ ਨੇ।
ਇਹ ਨਹੀਂ ਉੱਤਰ ਜਿਆ, ਇਹ ਕਾਜ ਕਰਿਆ।
ਲੈ ਮੈਂ ਲਾ ਕੇ ਦੇਵਾਂ ਪੁੱਤ।
ਚਾਕਲੇਟ ਹੈ।
ਇੱਧਰੋਂ ਵੀ ਕੱਢਣੀ ਇੱਧਰੋਂ ਹੀ ਕੱਢਣੀ ਪਊਗੀ, ਇੱਧਰੋਂ ਹੀ ਖੁੱਲਦਾ ਗਾ ਲੱਗਦਾ ਗਾ।
ਲੈ ਮੈਂ ਲਾ ਕੇ ਦੇਵਾਂ। ਪਿਘਲ ਨਾ ਗਈ ਹੋਵੇ।
ਨਾ, ਪਿਘਲਦੀ, ਉਹ ਪਿਘਲਦੀ ਨਹੀਂ।
ਤੂੰ ਕੀ ਕਰਨ ਗਿਆ ਤੀ?
ਉਹਨੇ ਬਾਜ ਮਾਰੀ ਹੈ ਬਾਪੂ ਨੇ।
ਕਹਿੰਦਾ ਤੈਨੂੰ ਟੌਫੀ ਦੇਵਾਂ।
ਵਿੱਚ ਹਲੇ ਹੋਰ ਹੈ ਇਹਦੇ।
ਓਏ, ਬਾਹਲੀਆਂ ਟੌਫੀਆਂ ਨੇ।
ਹਾਂ ਓਏ, ਉਹ ਨੇ, ਇਹ ਤਾਂ ਬਹਿ ਕੇ ਟਾਈਮ ਲੱਗੂ, ਬਹਿ ਕੇ ਖੋਲੂ। ਨਿੱਕੀਆਂ ਨਿੱਕੀਆਂ ਹੀ ਆ।
ਚਾਕਲੇਟ ਵਾਲੀਆਂ।
ਚਾਕਲੇਟਾਂ ਨੇ, ਚਾਕਲੇਟਾਂ ਹੀ ਨੇ ਨਿੱਕੀਆਂ ਨਿੱਕੀਆਂ।
ਚਾਰ।
ਹੁੰਦਾ ਨਿੱਕੀ ਬਹੁਤ ਨੇ ਫਿਰ, ਪੰਜ ਥੋੜੀਆਂ ਹੁੰਦੀਆਂ ਨੇ।
ਪੰਜ ਹੀ ਨੇ, ਪੰਜ ਹੀ ਨੇ। ਇਹ ਪੰਜ ਕੀ?
ਛੀ। ਹਾਂ ਜਦ ਨਿੱਕੀਆਂ ਨਿੱਕੀਆਂ, ਇੱਕ ਇੱਕ ਹੁਣ ਖੋਲ ਕੇ ਵੀ ਦੇਖ ਇਹਨਾਂ ਨੂੰ। ਐਵੇਂ ਵੀ ਖੋਲ ਕੇ ਦੇਖ।
ਘੱਟ ਖਾ ਲਈ
ਖੜ ਜਾ।
ਚੰਗਾ।
ਕਿਲ ਦਿਨ ਆ ਗਈ ਨੂੰ।
ਘੱਟ ਖਾਈ, ਖੰਘ ਹੈ ਤੈਨੂੰ।
ਹਾਂ, ਘੱਟ ਹੀ ਖਾਊਂਗਾ ਮੈਂ ਤਾਂ।
ਉਹ ਥੱਲੇ ਦਾ।
ਮੇਰੀ ਥੱਲੇ ਮੇਰੇ ਇੱਕ, ਦੋ।
ਦਾ ਹੁਣ ਇਹਨਾਂ ਨੂੰ ਗਿਣੀ ਜਾਊਗਾ, ਇਹ ਖਾਣਾ ਨਹੀਂ। ਕੱਢ ਕੇ ਤਾਂ ਦੇਖ ਲੈ ਮਾੜੀ ਜੀ।
ਤਿੰਨ।
ਖਾ ਲੈ।
ਚਾਰ।